ਕੌਣ ਕਹਿੰਦੀ? ਨੀ ਇਹ ਮੇਰੇ ਬਚਪਨ ਵਾਲਾ ਘਰ ਹੈ। ਇੱਥੇ ਬਚਪਨ ਬੀਤਿਆ। ਐਡਾ ਹਨਾ ਹੁੰਦਾ ਸੀ ਸਾਡਾ ਵਿਹੜਾ। ਮੇਰੇ ਬਾਪੂ ਜੀ ਹੋਣੀ ਤਿੰਨ ਭਰਾ ਹੁੰਦੇ ਸੀ, ਮੰਮੀ ਹੋਣੀ ਇਕੱਠੀਆਂ ਭੈਣਾਂ, ਤਿੰਨੋਂ ਭੈਣਾਂ ਇੱਕੋ ਘਰੇ ਵਿਆਹੀਆਂ ਹੋਈਆਂ ਸੀ ਮੇਰੀ ਮੰਮੀ ਹੋਣੀ। ਤੇ ਆਹ ਹੁੰਦਾ ਸੀ ਇੱਥੋਂ ਉੱਥੋਂ ਲੈ ਕੇ ਜਿੱਥੇ ਹੁਣ ਇਹਨਾਂ ਨੇ ਪੱਠਿਆਂ ਵਾਲਾ ਬਣਾਇਆ ਵਾ, ਇੱਥੇ ਉਦੋਂ ਪਹਿਲਾਂ ਸਾਡਾ ਪਾਥੀਆਂ ਵਾਲਾ ਹੁੰਦਾ ਸੀ। ਇੱਥੇ ਕੱਚਾ ਹੁੰਦਾ ਸੀਗਾ ਬਰਾਂਡਾ ਜਿਹਾ, ਹੁਣ ਤਾਂ ਪੱਠਿਆਂ ਵਾਲਾ ਬਣਾ ਲਾ। ਤੇ ਉੱਥੋਂ ਲੈ ਕੇ ਉਹ ਜਿੱਥੇ ਉਹ ਕਿੱਲਾ ਗੱਡਿਆ, ਉੱਥੋਂ ਲੈ ਕੇ ਆ ਪੂਰੀ ਖੁਰਨੀ ਸਾਰੀ, ਆਹਾ ਆਹਾ ਆਹਾ, ਇੱਥੋਂ ਲੈ ਕੇ ਉਹ ਜਿੱਥੋਂ ਤੱਕ ਕੰਧ ਆ, ਐਡੀ ਖੁਰਨੀ ਹੁੰਦੀ ਸੀਗੀ ਇਹੀ ਵਾਲੀ। ਆ ਖੁਰਨੀ ਸਾਡੀ ਪਹਿਲਾਂ ਵਾਲੀ ਪੁਰਾਣੀ ਆ, ਬਾਕੀ ਖੁਰਨੀ ਢਾਤੀ ਆ, ਇੱਥੋਂ ਤੱਕ ਹੁੰਦੀ ਸੀਗੀ। ਤੇ ਆਹ ਸਾਡਾ ਬਚਪਨ ਦਾ ਘਰ ਹੁੰਦਾ ਸੀ, ਜਿੱਥੇ ਹੁਣ ਆਹ ਵਾ, ਆਹ ਪਾਇਆ ਹੋਇਆ ਗੇਟ ਹੈ। ਇੱਥੇ ਇੱਕ ਵੱਡਾ ਦਲਾਨ ਹੁੰਦਾ ਸੀਗਾ ਸਾਡਾ, ਵੱਡਾ ਦਲਾਨ ਹੁੰਦਾ ਸੀਗਾ, ਅੱਠ ਗਾਡਰਾਂ ਦੇ ਉੱਤੇ ਵੱਡਾ ਦਲਾਨ, ਵੱਡੀਆਂ ਗਾਡਰਾਂ ਤੇ। ਤੇ ਦੋ ਦਰਵਾਜ਼ੇ ਹੁੰਦੇ ਸੀ ਇਹਦੇ ਆਲੇ ਦੁਆਲੇ, ਇੱਕ ਉੱਧਰਲੇ ਪਾਸੇ, ਇੱਕ ਇੱਧਰ ਸਾਰਾ। ਤੇ ਆਹ ਕਣਕਾਂ ਵਾਲੇ ਹੁੰਦੇ ਸੀਗੇ ਦੋ ਢੋਲ ਉਦੋਂ, ਐਡੇ ਐਡੇ ਵੱਡੇ ਵੱਡੇ ਆਹ ਕਣਕ ਦੇ ਢੋਲ ਭਰੇ ਹੁੰਦੇ ਸੀਗੇ ਉਦੋਂ ਦੋ। ਹੁਣ ਪਤਾ ਨਹੀਂ ਇਹਨਾਂ ਨੇ ਕਿਉਂ ਬਾਹਰ ਕੱਢ ਕੇ ਰੱਖਿਆ ਹੋਇਆ, ਜਾਂ ਹੁਣ ਕਣਕ ਪਾਉਣੀ ਹੋਣੀ ਆ। ਇਹ ਦੋ ਹੁੰਦੇ ਸੀ ਏਡੇ ਏਡੇ ਵੱਡੇ ਦੋ ਢੋਲ। ਇੱਕ ਇੱਥੇ ਵੀ ਉਦੋਂ ਕਮਰਾ ਹੁੰਦਾ ਸੀਗਾ।
ਆਹ ਕੌਣ ਆ ਗਿਆ?
ਇਹ ਮੇਰਾ ਚਾਚੇ ਦਾ ਮੁੰਡਾ ਆ ਗਿਆ। ਉਹ ਮੇਰੀ ਮਾਸੀ।
ਕਿਤੇ ਤਾਂ ਲੱਗੀ ਆ, ਕਿਤੇ ਤਾਂ ਆਈ ਨਹੀਂ।
ਇਹ ਹੁੰਦਾ ਸੀਗਾ, ਇੱਕ ਉੱਥੇ ਕਮਰਾ ਹੁੰਦਾ ਸੀਗਾ। ਇਹ ਮੇਰੀ ਮਾਸੀ ਜੀ ਆ, ਮੇਰੀ ਮਾਸੀ ਜੀ ਤੇ ਮੇਰੀ ਚਾਚੀ ਜੀ ਵੀ ਆ। ਠੀਕ ਹੈ। ਇੱਕ ਆਹ ਕਮਰਾ ਹੁੰਦਾ ਸੀਗਾ, ਹੁਣ ਇੱਥੇ ਇਹਨਾਂ ਨੇ ਬਣਾ ਲਿਆ ਸੀਮੈਂਟ ਸਟੋਰ, ਸੀਮੈਂਟ ਸਟੋਰ। ਫਿਰ ਆਹ ਬਰਾਂਡਾ ਹੁੰਦਾ ਸੀ ਪਹਿਲਾਂ, ਫਿਰ ਇਹਨਾਂ ਨੇ ਹੁਣ ਬਰਾਂਡਾ ਕਵਰ ਕਰ ਲਿਆ। ਇਹ ਰਸੋਈ ਹੈ। ਇਹ ਮੇਰੇ ਚਾਚੇ ਦੀ ਨੂੰਹ ਰੋਟੀਆਂ ਪਕਾ ਰਹੀ ਹੈ ਚੁੱਲ੍ਹੇ ਤੇ। ਇਹ ਰਸੋਈ ਹੁੰਦੀ ਸੀਗੀ। ਇੱਕ ਆਹ ਕਮਰਾ ਹੁੰਦਾ ਸੀ, ਵੱਡਾ ਕਮਰਾ ਇਹ। ਇੱਕ ਆਹ, ਇਹਨੂੰ ਬੈਠਕ ਕਹਿੰਦੇ ਹੁੰਦੇ ਸੀ, ਸੋਫਿਆਂ ਵਾਲਾ ਕਮਰਾ। ਇੱਧਰ ਹੁੰਦਾ ਸੀ।
ਇਹਨੂੰ ਪੇਟੀਆਂ ਵਾਲਾ ਕਮਰਾ ਕਹਿੰਦੇ ਹੁੰਦੇ ਸੀਗੇ। ਇਹਦੇ ਨਾਲ ਮੰਜੇ ਵੀ ਡਾਏ ਹੁੰਦੇ ਸੀਗੇ ਸਾਡੇ। ਪੇਟੀ ਵੀ ਪਈ ਆ ਇੱਥੇ। ਆਹ ਮੇਰੀ ਦਾਦੀ ਦਾ ਸੰਦੂਕ ਵੀ ਪਿਆ ਵਾ। ਮੇਰੀ ਦਾਦੀ ਦਾ ਸੰਦੂਕ ਹੁੰਦਾ ਸੀ, ਹਜੇ ਵੀ ਵਧੀਆ ਪਿਆ ਮੇਰੀ ਦਾਦੀ ਦਾ ਸੰਦੂਕ। ਪਤਾ ਨਹੀਂ 1920 ਦਾ ਬਣਿਆ ਹੋਇਆ, 1920 ਸੰਦੂਕ ਮੇਰੀ ਦਾਦੀ ਦਾ। ਪੇਟੀਆਂ ਵਾਲਾ ਕਮਰਾ ਹੁੰਦਾ ਸੀ, ਟਰੰਕ ਹੁੰਦੇ ਸੀ।
ਕੋਈ ਨਾਲ ਹੈ ਜੀ।
ਇਹ ਮੇਰੇ ਚਾਚੇ ਦਾ ਮੁੰਡਾ ਗੁਰਵਿੰਦਰ ਸਿੰਘ, ਇਹ ਮੇਰੇ ਚਾਚੇ ਦੀ ਪੋਤੀ। ਇਹ ਮੇਰੇ Harpal Datte wala, ਮੇਰੇ ਚਾਚੇ ਦਾ ਬੇਟਾ, ਮੇਰਾ ਭਰਾ ਛੋਟਾ। ਇਹ ਉਹਨਾਂ ਦਾ ਮੁੰਡਾ, Harpal Datte ਵਾਲੇ ਦਾ ਬੇਟਾ, ਇਹ ਉਹਦੀ ਬੇਟੀ। ਹੋਰ ਮਾਸੀ, ਕੀ ਹਾਲ ਚਾਲ? ਠੀਕ ਹੈ?
ਠੀਕ ਹੈ, ਠੀਕ ਹੈ।
ਠੀਕ ਹੈ।
ਠੀਕ ਹੈ।
ਹਾਂ, ਮੈਂ ਕਿਹਾ ਅੱਗੇ ਕਿੱਡਾ ਵਿਹੜਾ ਹੁੰਦਾ ਸੀ ਆਪਣੇ, ਕਿੰਨੀ ਖੁਰਲੀ ਵੱਡੀ ਹੁੰਦੀ ਸੀ।
ਹੋਰ।
ਖੁਰਲੀ, ਕਿੰਨੇ ਪਸ਼ੂ ਹੁੰਦੇ ਸੀ, 25-30 ਪਸ਼ੂ ਹੁੰਦੇ ਸੀ।
ਹੋਰ।
ਹਾਂ।
ਹੁਣ ਦੋ ਦੋ ਕੁ ਜਣੇ ਜਾਣ, ਹੁਣ ਪਾਲਾ ਵੀ ਉੱਠ ਜਾਂਦੇ, ਜਵਾਕ ਵੀ ਉੱਠ ਜਾਂਦੇ, ਜੀ ਨਹੀਂ।
ਜੀ ਨਹੀਂ ਲੱਗਦਾ। ਹਾਂ, ਅੱਗੇ ਇਹ ਘਰ ਪੂਰਾ ਭਰਿਆ ਹੁੰਦਾ ਸੀਗਾ।
ਹਾਂ।
ਤਿੰਨਾਂ ਜਣਿਆਂ ਦੇ ਆਪਾਂ ਅੱਠ ਕੁੜੀਆਂ ਹੁੰਦੀਆਂ ਸੀਗੀਆਂ।
ਤੇ ਅਮਨ ਦੂਜਾ ਭਰਾ ਹੁਣ ਕੰਮ ਕਰਦੀ ਆ ਉਹਦਾ।
ਇੱਕ ਹੀ, ਹਾਂ, ਅੱਠ ਤਿੰਨ ਭੈਣਾਂ ਸੀ, ਅੱਠ ਭੈਣਾਂ ਹੁੰਦੀਆਂ ਸੀ ਚਾਚੇ ਤਾਏ ਦੀਆਂ ਸਾਰਿਆਂ ਦੀਆਂ ਅੱਠ।
ਹਾਂ, ਤੇ ਬਲਬੀਰੋ ਪਿੰਡ ਖਾ ਜਾਂਦੀ ਆ।
ਅੱਛਾ।
ਅੱਜ ਖਾਨੀਆਂ ਦੀ ਤੇਜ਼ਾਬ।
ਤੇ ਇੱਥੇ ਰੌਣਕ ਲੱਗੀ ਹੁੰਦੀ ਸੀਗੀ, ਆਹ ਦਲਾਨ ਹੁੰਦਾ ਸੀ ਇੱਥੇ ਏਡਾ ਵੱਡਾ।
ਹਾਂ ਪੁੱਤੇ, ਅੱਜ ਆਈ ਸੀ।
ਹਾਂ। ਹੂੰ।
ਕਹਿੰਦੀ ਤੇਜ਼ਾਬ ਬਣਿਆ ਪਿਆ ਹੁਣ ਦੂਜੀ ਦੇ ਆਰ ਨੂੰ ਹਰਿੰਦਰ ਤੇ।
ਅੱਛਾ। ਅੱਛਾ।
ਦੋ ਦਿਨ ਜਾਂਦੀ ਰਹੀ, ਮੈਂ ਇੱਕ ਦਿਨ ਤਾਂ ਭਿੰਡਰੀ ਗਈ, ਕਿਤੇ ਨਾਨਕਸਰ ਗਈ।
ਹੂੰ। ਹੂੰ।
ਹੁਣ ਤਾਂ ਠੰਡਾ ਮਿੱਠਾ ਖਾਧਾ ਜਾਂਦਾ।
ਹੂੰ ਹੂੰ। ਜੇ ਭਤੀਜਿਆਂ ਦੀ ਗਾਂ ਸੂਈ ਸੀਗੀ ਨਾ, ਤੇ ਹੁਣ ਕਹਿ ਰਹੇ ਸਾਡੀ ਵੱਛੀ ਦੇਖੋ ਭੂਆ। ਵੱਛੀ ਦਾ ਕੀ ਨਾਂ ਰੱਖਿਆ?
ਮੰਗੋ।
ਅੱਛਾ, ਇਹ ਹੁਣ ਇਹਨਾਂ ਦਾ ਪਾਥੀਆਂ ਵਾਲਾ ਤੇ ਪਸ਼ੂਆਂ ਵਾਲਾ।
ਆਗਾ।
ਅੱਛਾ, ਆਹ ਗਾਂ ਸੂਈ ਆ, ਉਹ ਦੂਜੀ ਵਹਿੜੀ ਆ, ਮੈਂ ਕਿਤੇ ਇਹ ਗਾਂ। ਅੱਛਾ, ਇਹਦਾ ਨਾਂ ਕੀ ਹੈ? ਇਹਨੂੰ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।
ਮੰਗੋ।
ਹਾਂ।
ਟੱਪਦੀ ਆ।
ਮੰਗੋ, ਕੀ ਹਾਲ ਹੈ? ਠੀਕ ਹੈ? ਇਹ ਮੰਗੋ, ਇਹ ਮੰਗੋ, ਮੰਗੋ ਤੇ ਬੋਲਦੀ ਤਾਂ ਹੈ ਨਹੀਂ ਤੁਹਾਡੀ ਬੱਚੀ। ਬੋਲਦੀ ਆ? ਇਹਨੂੰ ਬੁਲਾ।
ਟੱਪਦੀ ਆ।
ਟੱਪਦੀ ਆ? ਕੀ ਕਹਿੰਦੀ ਆ?
ਅੱਠ ਦਾ ਮੰਗੋ, ਅੱਠ ਮੰਗੋ।
ਕੀ ਕਹਿੰਦੀ ਆ?
ਭੱਜ ਕੇ ਸਾਡੇ ਲਾਉਂਦੀ ਆ।
ਤੁਹਾਡੇ ਵੱਲ ਆਉਂਦੀ ਆ?
ਹਾਂਜੀ, ਟੱਪਦੀ ਬਹੁਤ ਏ।
ਅੱਛਾ, ਹਾਂ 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 ਹਾਂ, ਹੋ ਗਈ ਓਏ।
ਖੜੀ ਹੋ ਜਾ।
ਮੰਗੋ ਮੰਗੋ ਮੰਗੋ।
ਠੰਡ ਤਾਂ ਨੀ ਲੱਗਦੀ?
ਹਾਂ, ਆ ਜਾ।
ਕੀ ਕਹਿੰਦੀ? ਠੰਡ ਤਾਂ ਨੀ ਲੱਗਦੀ ਹੈਂ? ਠੰਡ ਤਾਂ ਨੀ ਲੱਗਦੀ?
ਕਿਵੇਂ ਆ?
ਆਹ ਦੇਖ, ਗੱਲਾਂ ਕਰਦੀ ਆ। ਤੇ ਬੱਚੇ ਕਹਿੰਦੇ ਇਹ ਮੰਗਲਵਾਰ ਆ ਜੰਮੀ ਸੀ, ਕਹਿੰਦੇ ਇਹ ਮੰਗਲਵਾਰ ਸੂਈ ਸੀਗੀ ਗਾਂ, ਇਹਦਾ ਨਾਂ ਰੱਖ ਲਿਆ ਮੰਗੋ।
ਠੀਕ ਆ। ਉਹ ਆ ਗਿਆ ਕੁੱਤਾ।
ਕਿੱਥੇ ਰੱਖਿਆ?
ਉਹ ਆ ਗਿਆ।
ਹੁਣ ਇਹਨਾਂ ਨੇ ਪੱਠੇ ਖਾ ਲਏ, ਹੁਣ ਇਹਨਾਂ ਨੂੰ ਇੱਧਰ ਬੰਨਤਾ। ਉਹ ਗਾਂ ਸੂਈ ਕਰਕੇ ਇਹਨੂੰ ਅੰਦਰ ਬੰਨਤਾ। ਇਹ ਇਹਨਾਂ ਦਾ ਡੌਗੀ ਆ ਗਿਆ।
ਸਿੰਬਾ।
ਸਿੰਬਾ ਆ ਗਿਆ, ਸਿੰਬਾ। ਸਿੰਬਾ ਵੀ ਖੇਡਦਾ ਤੁਹਾਡੇ ਨਾਲ?
ਹਾਂਜੀ, ਇਹ ਤਾਂ ਉੱਤੇ ਚੜ ਜਾਂਦਾ।
ਹੈਂ। ਤੁਸੀਂ ਕਿੱਧਰੋਂ? ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਕਿੱਧਰੋਂ ਆਏ ਹੋ?
ਅਸੀਂ ਨਾ ਆਪਣੇ ਬਾਬਾ ਮੰਮਨ ਸ਼ਹੀਦ ਦੇ ਦੁੱਧ ਪਿਆਉਣ, ਆਪਣੇ ਗਾਂ ਸੂਈ ਆ।
ਅੱਛਾ।
ਤੇ ਉਹਨੂੰ ਦੁੱਧ ਕਹਿੰਦੇ, ਦੁੱਧ ਪਿਆਉਣ ਗਏ ਸੀਗੇ, ਦੁੱਧ ਪਿਆ ਕੇ ਆਏ ਆ। ਅੱਛਾ। 10 ਜਣਿਆਂ ਨੇ ਦੁੱਧ ਪੀਤਾ, ਸਾਰਿਆਂ ਨੇ ਬਹੁਤ ਕਹਿੰਦੇ ਬਹੁਤ।
ਅੱਛਾ, ਇਹ ਜਿਹੜੇ ਸਰਾਂ ਗੋਤ ਆ?
ਹਾਂਜੀ, ਸਰਾਂ ਗੋਤ ਆ, ਉਹ ਨਾ ਆਪਣੇ ਬਾਬਾ ਮੰਮਨ ਸ਼ਹੀਦ ਦੇ ਜਾਈਦਾ ਆਪਾਂ।
ਅੱਛਾ।
ਤੇ ਪੈਂਚਮੀ ਤੇ।
ਹਾਂ।
ਤੇ ਪੈਂਚਮੀ ਤੇ ਫਿਰ ਦੁੱਧ ਉੱਥੇ ਪਿਆ ਕੇ।
ਉਹ ਜਿੰਨੀ ਦੇਰ ਫਿਰ ਪੈਂਚਮੀ ਨਹੀਂ ਰਲਦੀ ਕਹਿੰਦੇ ਨਾ, ਓਨੀ ਦੇਰ ਉਹ ਦੁੱਧ ਘਰੇ ਹੀ ਪੀਣਾ, ਵੇਚਣਾ ਨਹੀਂ ਹੁੰਦਾ।
ਜਿੰਨਾ ਮਰਜ਼ੀ ਦੁੱਧ ਘਰੇ।
ਹਾਂ, ਜਿੰਨਾ ਮਰਜ਼ੀ ਦੁੱਧ ਘਰੇ ਹੀ ਪੀਣਾ, ਜਿੰਨੀ ਦੇਰ ਪੰਚਮੀ ਤੱਕ ਨਹੀਂ ਆਪਾਂ ਹੁੰਦਾ।
ਹਾਂਜੀ, ਹਾਂਜੀ।
ਠੀਕ ਹੈ। ਅੱਛਾ, ਪਹਿਲੀ ਪੰਚਮੀ ਤੱਕ ਹੁੰਦਾ। ਠੀਕ ਹੈ ਜੀ।